ਆਹ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਹਾ, ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ, ਗੁੰਡੇ ਆਇਆ। ਆਹ ਗੱਡੀ ਆ PB 61D 0062, PB 61D 0062। Advocate kidnap ਕਰਕੇ ਲੈ ਚੱਲਿਆ, ਕਿਡਨੈਪ ਕਰਕੇ। ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ। ਇਹ ਮੈਨੂੰ ਪਕੜਨ ਦੀ ਕੋਸ਼ਿਸ਼ ਕਰ ਰਿਹਾ। ਐਡਵੋਕੇਟ ਅੰਗਰੇਜ਼ ਸਿੰਘ ਨੂੰ। PB 61D 0062, PB 61 ਗੱਡੀ ਦਾ ਨੰਬਰ ਹੈ, 0062 ਹੈ। ਆਹ ਗੱਡੀ ਆ। ਆਹ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਹਾ, ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ, ਗੁੰਡੇ ਆਇਆ। ਆਹ ਗੱਡੀ ਆ PB 61D 0062, PB 61D 0062। Advocate kidnap ਕਰਕੇ ਲੈ ਚੱਲਿਆ, ਕਿਡਨੈਪ ਕਰਕੇ। ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ। ਇਹ ਮੈਨੂੰ ਪਕੜਨ ਦੀ ਕੋਸ਼ਿਸ਼ ਕਰ ਰਿਹਾ। ਐਡਵੋਕੇਟ ਅੰਗਰੇਜ਼ ਸਿੰਘ ਨੂੰ। PB 61D 0062, PB 61 ਗੱਡੀ ਦਾ ਨੰਬਰ ਹੈ, 0062 ਹੈ। ਆਹ ਗੱਡੀ ਆ PB 61 0062। ਆਹ ਗੱਡੀ 'ਚ ਕਿਡਨੈਪ ਕਰਕੇ ਲੈ ਚੱਲਿਆ। ਆਹ ਗੁੰਡੇ ਆ ਵਿੱਚ, ਆ ਮਾਰੀ ਜਾਂਦਾ, ਕਿਡਨੈਪ ਕਰਕੇ ਲੈ ਚੱਲਿਆ।
ਕਿੱਥੋਂ ਦੇ ਆ, ਕਿੱਥੋਂ ਦੇ?
ਇਹ ਗੁੰਡੇ ਆ, ਪਤਾ ਨਹੀਂ ਕਿੱਥੋਂ ਆਇਆ।
ਜਿਹੜਾ ਇਹ ਘਟਨਾਕ੍ਰਮ ਹੋਇਆ ਹੈ, ਇਹ ਸਾਡੇ ਇਲਾਕੇ ਵਾਸਤੇ ਨਹੀਂ, ਇਹ ਸਾਰੇ ਪੰਜਾਬ ਵਾਸਤੇ ਬੜਾ ਮੰਦਭਾਗਾ ਹੈ, ਕਿਉਂਕਿ ਦਿਨ ਦਿਹਾੜੇ ਇੱਕ ਖਾਸ ਤੌਰ ਤੇ ਵਕੀਲਾਂ ਦੇ ਪਿੱਛੇ ਪੈ ਜਾਣਾ ਔਰ ਉਹਨਾਂ ਨੂੰ ਸ਼ਰੇਆਮ ਜੀਟੀ ਰੋਡ ਦੇ ਉੱਪਰ ਗੁੰਡਾਗਰਦੀ ਕਰਕੇ ਕਿਡਨੈਪ ਕਰ ਲੈਣਾ ਔਰ ਬਾਅਦ 'ਚ ਕੁੱਟ ਖੋਹ ਦੀ ਕਰਨੀ, ਕੁੱਟਮਾਰ ਕਰਨੀ। ਔਰ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੀਡੀਓ ਵਾਇਰਲ ਜਿਹੜੀ ਸਾਡੇ ਡੀਬੀਓ ਗਰੁੱਪ 'ਚ ਪਹੁੰਚੀ, ਜਦੋਂ ਅਸੀਂ ਦੇਖੀ, ਉਹਦੇ ਵਿੱਚ ਇੱਕ ਸਾਡਾ ਵਕੀਲ ਭਾਈ ਹੋਰ ਹੈ। ਉਹ ਵਕੀਲ ਭਾਈ ਆਪਣੇ ਆਪ ਨੂੰ ਭੱਜ ਕੇ ਵੀਡੀਓ ਬਣਾ ਰਿਹਾ ਕਿ ਮੈਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਮੈਂ ਭੱਜ ਕੇ ਜਿਹੜੀ ਹੈ ਵੀਡੀਓ ਬਣਾ ਰਿਹਾ।
ਕੀ ਨਾਮ ਹੈ ਉਹਨਾਂ ਦਾ ਜੀ?
ਉਹ ਮੈਨੂੰ ਨਾਮ ਤਾਂ ਨਹੀਂ ਪਤਾ ਪੂਰਾ ਪਤਾ, ਲੇਕਿਨ ਉਹਦੀ ਵੀਡੀਓ ਵਾਇਰਲ ਹੋਈ ਹੈ, ਦੇਖੀ ਅਸੀਂ। ਮਤਲਬ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਦਾ ਘਟਨਾ ਜਿਹੜਾ ਹੈ, ਚਲੋ ਕਿਸੇ ਦਾ ਕੋਈ ਕੰਟਰੋਵਰਸੀ ਹੋ ਸਕਦੀ ਹੈ, ਮੈਨੂੰ ਨਹੀਂ ਪਤਾ ਇਸ ਚੀਜ਼ ਕੀ ਹੈ, ਲੇਕਿਨ ਅਗਰ ਹੈਗੀ ਹੈ ਜਾਂ ਨਹੀਂ ਹੈਗੀ, ਉਹ ਗੱਲਾਂ ਬਾਅਦ ਦੀਆਂ ਨੇ। ਲੇਕਿਨ ਇਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਇੱਕ ਵਕੀਲ ਨੂੰ, ਉਹ ਡਰੈਸ 'ਚ ਹੈ ਪੂਰੀ, ਕੋਰਟ 'ਚ ਆ ਰਿਹਾ ਹੈ, ਉਹਦੀ ਇੱਕ ਜ਼ਿੰਮੇਵਾਰੀ ਹੈ, ਕੋਰਟ ਜਾ ਕੇ ਉਹਨੇ ਕੰਮ ਕਰਨਾ ਹੈ, ਕਿਸ ਤਰ੍ਹਾਂ ਦੇ ਨਿਪਟਾਰੇ ਕਰਨੇ ਨੇ ਉਹਦੇ, ਉਹਦੇ ਪਿੱਛੇ ਕਲਾਇੰਟ ਬੈਠੇ ਨੇ। ਇਹ ਸਾਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੇ ਕੀ ਕੀਤਾ ਹੈ? ਇਹਨੂੰ ਕਿਡਨੈਪ, ਚੱਕ ਕੇ ਗੱਡੀ 'ਚ ਪਾਇਆ, ਉਸ ਤੋਂ ਬਾਅਦ ਕੁੱਟਮਾਰ ਕੀਤੀ ਹੈ, ਉਹ ਸਵੀਰ ਸੱਟਾਂ ਦੇ ਨਾਲ ਜਿਹੜਾ ਹੈ ਅੱਜ ਦਾਖਲ ਪਿਆ ਜੀ। ਤੇ ਇਹ ਜਿਹੜੀ ਗੱਲ ਹੈ, ਇਹ ਬਹੁਤ ਇੱਕ ਖਤਰਨਾਕ ਗੱਲ ਹੈ ਸਾਡੇ ਇਲਾਕੇ, ਸਾਡੇ ਸਮਾਜ ਦੇ ਵਾਸਤੇ।
ਕੀ ਕਹੋਗੇ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ?
ਜੋ ਅੱਜ ਅੰਗਰੇਜ਼ ਸਿੰਘ ਤੇ ਸਾਡੇ ਵਕੀਲ ਦੇ ਹਮਲਾ ਹੋਇਆ, ਬੜਾ ਹੀ ਮਾੜਾ ਕੰਮ ਹੋਇਆ। ਸਮਾਜ 'ਚ ਇਸ ਤਰ੍ਹਾਂ ਦਾ ਕੰਮ ਨਹੀਂ ਚਾਹੀਦਾ ਸੀ। ਜੇ ਇਹਨਾਂ ਦੀ ਕੋਈ ਗੱਲਬਾਤ ਹੋਈ ਆਪਸ ਵਿੱਚ, ਪਤਾ ਲੱਗੇਗਾ, ਪਰ ਜੋ ਇਹਨਾਂ ਨੇ ਕੀਤਾ ਹੈ, ਦਿਨ ਦਿਹਾੜੇ ਇੱਕ ਵਕੀਲ ਨੂੰ ਕਿਡਨੈਪ ਕਰਕੇ ਲੈ ਗਏ, ਚੱਕ ਕੇ ਲੈ ਗਏ, ਉਹ ਬੜਾ ਮਾੜਾ ਕੰਮ ਹੈ।
ਇਸ ਕਰਕੇ ਅਸੀਂ ਸਾਰੇ ਵਕੀਲ ਭਾਈਚਾਰਾ ਮੰਗ ਕਰਦੇ ਹਾਂ, ਇਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਅਰੈਸਟ ਚਾਹੀਦੀ ਹੈ।
ਜੀ, ਤੇ ਹੁਣ ਹਾਲਾਤ ਕੀ ਨੇ? ਕਿਸ ਤਰ੍ਹਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਸਾਰੇ ਘਟਨਾਕ੍ਰਮ ਦਾ ਤੇ ਕਿਵੇਂ ਤੁਸੀਂ ਹਸਪਤਾਲ ਲੈ ਕੇ?
ਸਾਡਾ ਗਰੁੱਪ ਬਣਿਆ ਡੀਬੀਏ ਦਾ, ਉੱਥੋਂ ਪਤਾ ਲੱਗਿਆ। ਵੀਡੀਓ ਜਦੋਂ ਪਹਿਲੀ ਆਈ, ਉੱਥੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਹੋ ਗਿਆ। ਫਿਰ ਸਾਰੇ ਵਕੀਲ ਇੱਥੇ ਆਏ ਹੈ ਹਸਪੀਟਲ, ਕੁਛ ਉੱਤੇ ਸਪੋਰਟ ਤੇ ਗਏ ਨੇ, ਕੁਝ ਥਾਣੇ ਬੈਠੇ ਨੇ। ਸਾਰਿਆਂ ਦੀ ਪ੍ਰਧਾਨ ਜੀ ਨੇ ਡਿਊਟੀ ਲਾਈ, ਅਲੱਗ-ਅਲੱਗ ਥਾਂ ਤੇ ਗਏ ਅਸੀਂ।
ਜਦੋਂ ਅਸੀਂ ਪੁਲਿਸ ਵਾਲਿਆਂ ਨੂੰ, ਜਦੋਂ ਸਾਨੂੰ ਇੱਥੋਂ ਸਾਡੇ ਨਾਲ ਉਸ ਦੇ ਮੈਂਬਰ ਸੀਗੇ ਐਡਵੋਕੇਟ ਹੀ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਵੀ ਇਸ ਤਰ੍ਹਾਂ ਅੰਗਰੇਜ਼ ਸਿੰਘ ਨੂੰ ਕੁੱਟਮਾਰ ਕਰਕੇ, ਕਿਡਨੈਪ ਕਰਕੇ ਗੱਡੀ ਤੇ ਲੱਦ ਕੇ ਲੈ ਗਏ ਨੇ, ਤੇ ਮੈਂ ਪੁਲਿਸ ਵਾਲਿਆਂ ਨੂੰ ਨਾਲ ਦੀ ਨਾਲ ਹੀ ਜਿਹੜਾ ਹੈ ਦੱਸਿਆ ਸੀਗਾ। ਉਸ ਤੋਂ ਬਾਅਦ ਪੁਲਿਸ ਵਾਲਿਆਂ ਆਸੇ-ਪਾਸੇ ਨੇ ਟਰੇਸ ਕੀਤਾ ਤੇ ਉੱਥੋਂ ਥਾਣੇ ਤੋਂ ਅਸੀਂ ਉਹਨੂੰ ਲੈ ਕੇ ਆਏ ਹਾਂ ਜੀ।
ਕਿਡਨੈਪਿੰਗ ਦਾ ਵਕੂਆ ਸਥਾਨ ਕਿਹੜਾ ਸੀ?
ਸ਼ਤੀਰ ਵਾਲੇ ਦੇ ਨੇੜੇ ਦਾ ਸੀਗਾ ਜੀ।
ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਜੀ?
ਇਹ ਕੋਠਾ ਪੱਕੀ ਤੋਂ ਨੇ ਜੀ।
ਨਾਮ ਕੀ ਇਹਨਾਂ ਦਾ?
ਇਹ ਅੰਗਰੇਜ਼ ਸਿੰਘ ਜੀ।
ਤੇ ਫ਼ਾਜ਼ਿਲਕਾ ਕੋਰਟ ਆ ਰਹੇ ਸੀ?
ਹਾਂਜੀ, ਇੱਥੇ ਪ੍ਰੈਕਟਿਸ ਕਰਦੇ ਨੇ ਜੀ ਡਿਸਟ੍ਰਿਕਟ ਬਾਰ।
ਇਸ ਘਟਨਾਕ੍ਰਮ ਤੋਂ ਕੀ
ਮੈਨੂੰ ਪਤਾ ਲੱਗਿਆ ਸਰ, ਆਪਣੇ ਕੋਈ ਆਪਣੇ ਐਡਵੋਕੇਟ ਸਾਹਿਬ ਨੇ, ਕੋਈ ਨਾਗਪਾਲ ਬੱਸਾਂ ਵਾਲਿਆਂ ਨਾਲ ਰੌਲਾ ਝਗੜਾ ਹੋਇਆ ਸੀਗਾ, ਉਸ ਸੰਬੰਧੀ ਆਪਣੇ ਉਹ ਦਾਖਲ ਹੋਏ ਨੇ। ਠੀਕ ਹੈ ਜੀ, ਮੈਂ ਆਪਣੇ ਆਇਆ ਇੱਥੇ, ਬਿਆਨ ਬੂਨ ਆਪਾਂ ਲਿਖਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਸਾਰੀ ਗੱਲਾਂ ਕਲੀਅਰ ਕਰ ਦਿੰਦਾ।
ਤੁਹਾਨੂੰ ਪਤਾ ਕੀ ਲੱਗਿਆ ਹੁਣ ਤੱਕ, ਜਿਹੜਾ ਪਤਾ ਲੱਗਿਆ ਤੁਹਾਨੂੰ ਕੀ ਲੱਗਿਆ?
ਹਾਂਜੀ, ਫਿਲਹਾਲ ਮੈਨੂੰ ਐਂ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਮਾਰਕੁੱਟ ਹੋਈ ਹੈ। ਠੀਕ ਹੈ ਜੀ, ਬਾਕੀ ਜੋ ਆਪਦੇ ਬਿਆਨ ਲਿਖਾਣਗੇ, ਉਸ ਹਿਸਾਬ ਨਾਲ ਤੁਹਾਨੂੰ ਮੈਂ ਬਿਆਨ ਦੇ ਦਿੰਦਾ।
ਕਿਹਾ ਜਾ ਰਿਹਾ ਵੀ ਥਾਣੇ ਦੇ ਵਿੱਚੋਂ ਲੈ ਕੇ ਆਏ ਨੇ ਜੀ ਇਹ ਉੱਥੋਂ?
ਹਾਂਜੀ।
ਕੋਈ ਕਿਹੜੇ ਥਾਣੇ ਚੋਂ ਲੈ ਆਏ ਨੇ ਵਕੀਲ ਨੂੰ?
ਵਕੀਲ ਨੂੰ?
ਹਾਂਜੀ।
ਹਾਂਜੀ, ਆਪਣੇ ਮੇਰੇ ਕੋਲ ਕੋਈ ਕਿਹੜੇ ਥਾਣੇ ਸੀ ਆਪਣੇ। ਹਾਂ, ਆਪਣੇ ਫਸਟ ਏਡ ਦੇਣੀ ਹੈ, ਫਿਰ ਇਹਨਾਂ ਨੂੰ ਆਪਣੇ ਦੇ ਦੇ ਕੇ ਫਿਰ ਹੀ ਭੇਜਾਂਗੇ ਨਾ ਆਪਾਂ।
ਇਹ ਪਹੁੰਚੇ ਕਿਵੇਂ ਜੀ ਥਾਣੇ ਦੇ ਵਿੱਚ?
ਹਾਂਜੀ।
ਤੁਹਾਡੇ ਕੋਲ ਪਹੁੰਚੇ ਕਿਵੇਂ ਥਾਣੇ 'ਚ?
ਇਸ ਬਾਰੇ ਆਪਣੇ ਕਲੀਅਰ ਕਰਦੇ ਹਾਂ ਸਰ ਆਪਾਂ ਸਾਰਾ, ਕਿਵੇਂ ਪਹੁੰਚੇ, ਕੀ ਗੱਲ ਕਹਾਣੀ ਹੈ, ਜੋ ਹੋਇਆ ਬਿਆਨਾਂ ਦੇ ਵਿੱਚ ਆਪਾਂ।